ਸਭ ਤੋਂ ਪਹਿਲਾਂ ਤਾਂ ਮੈਂ ਦੀਪਕ ਸਿੰਗਲਾ ਜੀ, ਜੋ ਆਪ ਡੀਡੀ ਨਿਊਜ਼ ਪੰਜਾਬ ਤੋਂ ਇੱਥੇ ਆਏ ਹੋ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਕਵਰੇਜ ਕਰਨ, ਤੁਹਾਡਾ ਧੰਨਵਾਦ ਕਰਦਾ ਡੀਡੀ ਨਿਊਜ਼ ਦਾ ਤੇ ਤੁਹਾਡਾ ਤੇ ਸਰੋਤਿਆਂ ਨੂੰ ਵੀ ਤੇ ਆਪ ਜੀ ਨੂੰ ਵੀ ਗੁਰਫਤਿਹ ਅਰ- ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਰਸ਼ਨ ਸਿੰਘ ਮੰਡੇਰ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਮੇਰੇ ਨਾਲ ਮੁਲਾਜ਼ਮ ਸਿੰਘ ਅਵਤਾਰ ਸਿੰਘ, ਯੂਥ ਦੇ ਪ੍ਰਧਾਨ ਸੁਖਚੈਨ ਸਿੰਘ, ਹਰਜੀਤ ਸਿੰਘ, ਸਾਡੇ ਸੀਨੀਅਰ ਜਥੇਦਾਰ ਸਾਹਿਬਾਨ, ਹੋਰ ਵੀ ਵੱਡੀ ਗਿਣਤੀ ਵਿੱਚ ਜਥੇਦਾਰ ਸਾਹਿਬਾਨ ਇੱਥੇ ਆਏ ਹਨ। ਇੱਥੇ ਆਉਣ ਦਾ ਮਕਸਦ ਸਾਡਾ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਆਏ ਹਾਂ ਅਸੀਂ, ਜਿਨ੍ਹਾਂ ਨੇ ਜੂਨ ਚੁਰਾਸੀ ਦੇ ਵਿੱਚ ਇੱਥੇ ਹਰਿਮੰਦਰ ਸਾਹਿਬ ਦੀ ਰੱਖਿਆ ਕਰਦਿਆਂ ਆਪਣੀਆਂ ਸ਼ਹਾਦਤਾਂ ਤਿੰਨ ਫੌਜਾਂ, ਤਿੰਨ ਦੇਸ਼ਾਂ ਦੀਆਂ ਫੌਜਾਂ ਨਾਲ ਲੜਦਿਆਂ ਦਿੱਤੀਆਂ। ਸੋ ਅੱਜ ਦਲ ਖਾਲਸਾ ਨੇ ਜੋ ਮਾਰਚ ਹਰ ਸਾਲ ਦੀ ਤਰ੍ਹਾਂ ਕੀਤਾ ਜਾਂਦਾ, ਜਿਹਦਾ ਆਯੋਜਨ ਦਲ ਖਾਲਸਾ ਕਰਦਾ ਹੈ ਇੱਥੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਦੇ ਵਿੱਚ, ਸ਼ਹਿਰ ਦੇ ਵਿੱਚ, ਤੇ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਵੀ ਅੱਜ ਸ਼ਮੂਲੀਅਤ ਕੀਤੀ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਵੀ ਕੀਤੀ ਹੈ, ਅਸੀਂ ਵੀ ਕੀਤੀ ਹੈ। ਸੋ ਇੱਥੇ ਅਸੀਂ ਸ਼ਾਂਤੀ ਦਾ ਪੈਗਾਮ, ਸ਼ਹੀਦਾਂ ਦੇ ਚਰਨਾਂ ਦੇ ਵਿੱਚ ਅਰਦਾਸਾਂ ਕਰਨ ਆਏ ਹਾਂ, ਸਭ ਦੀ ਸੁੱਖ ਮੰਗਣ ਆਏ ਹਾਂ ਕਿ ਗੁਰੂ ਮਹਾਰਾਜ ਪੰਜਾਬ ਦੀ ਧਰਤੀ ਨੂੰ, ਪਵਿੱਤਰ ਧਰਤੀ ਨੂੰ ਆਪਣਾ ਸੁਖੀ ਵਸਣ ਮ- ਸੁਖੀ ਵਸਦਾ ਦੇਖਣ ਤੇ ਇੱਥੇ ਅਮਨ ਚੈਨ ਚੈਨ ਦੀ ਨੀਂਦ ਸੌਣ ਸਾਰੇ ਲੋਕ, ਸਾਰੇ ਧਰਮਾਂ ਦਾ ਸਤਿਕਾਰ ਹੋਵੇ। ਅੱਵਲ ਅੱਲ੍ਹਾ ਨੂਰ ਉਪਾਇਆ, ਕੁਦਰਤ ਕੇ ਸਭ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ ਦੇ ਮਹਾਵਾਕ ਅਨੁਸਾਰ ਸਰਬੱਤ ਦਾ ਭਲਾ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।